5 ਦਿਨ ਪਹਿਲਾਂ ਵਿਆਹੇ ਮੁੰਡੇ ਦੀ ਵਿਆਹ ਦੇ ਮੌਕੇ ਤੇ ਹੀ DJ ਤੇ ਨੱਚਦੇ ਸਮੇਂ ਜਾਨ ਜਾਣ ਦੀ ਦੁਖਦ ਖਬਰ ਦਾ ਪਤਾ ਲੱਗਿਆ। ਪਤਾ ਲੱਗਿਆ ਕਿ ਉਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਗਿਆ ਸੀ, ਜਿੱਥੇ DJ ਤੇ ਨੱਚਦੇ ਸਮੇਂ ਦੋਸਤਾਂ ਦੇ ਵੱਲੋਂ ਇੱਕ ਦੂਸਰੇ ਨੂੰ ਇਹ ਆਖਿਆ ਗਿਆ ਸੀ ਕਿ ਮੈਂ ਫਾਇਰ ਕੱਢਣੇ ਨੇ ਅਤੇ ਇਸ ਦੇ ਵਿਚਾਲੇ ਹੀ ਇਹ ਗੋਲੀ ਚੱਲ ਗਈ। ਮ੍ਰਿਤਕ ਦੀ ਪਛਾਣ ਗੁਰਸੇਵਕ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਖਡੂਰ ਸਾਹਿਬ ਦਾ ਰਹਿਣ ਵਾਲਾ ਹੈ। ਜਾਣਕਾਰੀ ਮੁਤਾਬਕ ਗੁਰਸੇਵਕ ਸਿੰਘ ਇਸ ਪ੍ਰੋਗਰਾਮ ਦੇ ਵਿੱਚ DJ ਤੇ ਨੱਚ ਰਿਹਾ ਸੀ। ਅਚਾਨਕ ਹੀ ਇਹ ਗੋਲੀ ਚੱਲਦੀ ਹੈ ਅਤੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ, ਪਰ ਉਸ ਦੀ ਜਾਨ ਬਚ ਨਹੀਂ ਸਕੀ। ਗੁਰਸੇਵਕ ਸਿੰਘ ਦਾ ਵਿਆਹ ਸਿਰਫ 5 ਦਿਨ ਪਹਿਲਾਂ ਹੀ ਹੋਇਆ ਸੀ। ਅਚਾਨਕ ਹੀ ਉਸ ਦੀ ਜਾਨ ਜਾਣ ਦੇ ਕਾਰਨ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਨਵਵਿਆਹੀ ਪਤਨੀ ਅਤੇ ਪਰਿਵਾਰਕ ਮੈਂਬਰ ਇਸ ਘਟਨਾ ਤੋਂ ਬਾਅਦ ਡੂੰਘੇ ਸਦਮੇ ਦੇ ਵਿੱਚ ਨੇ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਘਟਨਾ ਘਟੀ ਹੈ, ਇਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਸਾਰਾ ਮਾਮਲਾ ਪਿੰਡ ਮਾਲਮੋਰੀ ਦੇ ਵਿੱਚ ਵਾਪਰਿਆ, ਜਿੱਥੇ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਨੇ ਅਤੇ ਮਾਮਲਾ ਦਰਜ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਗ੍ਰਿਫਤਾਰੀ ਦੇ ਦੌਰਾਨ ਦੋ ਹਥਿਆਰ ਵੀ ਬਰਾਮਦ ਹੋਏ ਨੇ ਅਤੇ ਸਾਰੇ ਮਾਮਲੇ ਨੂੰ ਕਈ ਪਹਿਲੂਆਂ ਤੋਂ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤਾ ਜਾ ਰਿਹਾ ਹੈ। ਨਾਗਰਿਕਾਂ ਨੂੰ ਸ਼ਾਂਤ ਰਹਿਣ ਅਤੇ ਪੁਲਿਸ ਦੇ ਨਾਲ ਸਹਿਯੋਗ ਕਰਨ ਦੀ ਅਪੀਲ ਕਰਦੇ ਹੋਏ ਇਹ ਕਿਹਾ ਗਿਆ ਪੁਲਿਸ ਦੇ ਵੱਲੋਂ ਕਿ ਸ਼ਾਂਤੀ ਬਣਾ ਕੇ ਰੱਖੋ ਅਤੇ ਜਿਸ ਤਰ੍ਹਾਂ ਕਿ ਪਹਿਲਾਂ ਹੀ ਸਰਕਾਰ ਦੇ ਵੱਲੋਂ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਇਸ ਤਰੀਕੇ ਦੇ ਨਾਲ ਗੋਲੀਆਂ ਨਾ ਚਲਾਓ ਅਤੇ ਜਨਤਕ ਥਾਵਾਂ ਤੇ, ਖਾਸ ਤੌਰ ਤੇ ਵਿਆਹਾਂ ਪੈਲਸਾਂ ਦੇ ਵਿੱਚ ਹਥਿਆਰਾਂ ਦੀ ਪੂਰੀ ਤਰ੍ਹਾਂ ਦੇ ਨਾਲ ਬੈਨ ਕੀਤੇ ਹੋਏ ਨੇ ਅਤੇ ਲੋਕਾਂ ਨੂੰ ਇਹ ਸਾਰੇ ਤਿਉਹਾਰ, ਵਿਆਹ ਦੇ ਚਾਅ ਖੁਸ਼ੀ ਨਾਲ ਮਨਾਉਣ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਫਿਰ ਵੀ ਲੋਕ ਇਹੋ ਜਿਹੀਆਂ ਗਲਤੀਆਂ ਕਰ ਬੈਠਦੇ ਨੇ ਜਿੱਥੇ ਵਿਆਹ ਵਾਲੇ ਘਰ ਦੇ ਵਿੱਚ ਹੀ ਮਾਤਮ ਪਸਰ ਜਾਂਦਾ ਹੈ। ਬੀਤੇ ਕੁਝ ਦਿਨ ਪਹਿਲਾਂ ਵੀ ਇੱਕ ਇਹੋ ਜਿਹੀ ਹੀ ਖਬਰ ਸਾਹਮਣੇ ਆਈ ਸੀ, ਜਿੱਥੇ ਲਾੜੀ ਦੇ ਗੋਲੀ ਵੱਜੀ ਸੀ ਵਿਆਹ ਦੇ ਮੌਕੇ ਤੇ, ਕਿਉਂਕਿ ਇਹ ਲੋਕ ਦਿਖਾਵਾ ਕੀਤਾ ਜਾ ਰਿਹਾ ਸੀ, ਫਾਇਰ ਕੱਢੇ ਜਾ ਰਹੇ ਸਨ।
ਮਲਮੋਰੀ ਪਿੰਡ ਪੈਂਦਾ ਹੈਗਾ ਸਦਰ ਤਰਨਤਾਰਨ ਦੇ ਵਿੱਚ। ਜੋਬਨ ਸਿੰਘ ਪੁੱਤਰ ਬਲਕਾਰ ਸਿੰਘ ਸੀਗਾ। ਇਹਨਾਂ ਦੇ ਘਰੇ ਇੱਕ ਫੈਮਿਲੀ ਫੰਕਸ਼ਨ ਸੀਗਾ, ਜੋ ਇੱਕ ਆਰਮੀ ਆਫੀਸਰ ਹੈਗੇ। ਇਹਦੇ ਜਿਹੜੇ ਕੁਲੀਗ ਸੀਗੇ ਦੋ, ਗੁਰਸੇਵਕ ਸਿੰਘ ਪੁੱਤਰ ਪ੍ਰਗਟ ਸਿੰਘ ਖਡੂਰ ਸਾਹਿਬ ਦਾ ਸੀਗਾ ਤੇ ਇੱਕ ਸਰੋਵਲ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਵੀ ਖਡੂਰ ਸਾਹਿਬ ਦਾ ਸੀਗਾ। ਇਸ ਪਾਰਟੀ ਨੂੰ ਉੱਥੇ ਸੈਲੀਬ੍ਰੇਟ ਕਰਨ ਵਾਸਤੇ ਆਏ ਸੀਗੇ ਤੇ ਜਿਹੜਾ ਗੁਰਸੇਵਕ ਔਰ ਸਰੋਵਰ ਜਿਹੜੇ ਸੀਗੇ, ਉਹ ਵੈਪਨ ਦੇ ਨਾਲ ਉਹ ਹਵਾਈ ਫਾਇਰ ਕਰਨ ਲੱਗ ਪਏ। ਉਹ ਇੱਕ ਦੂਸਰੇ ਨੂੰ ਕਹਿਣ ਲੱਗ ਪਏ, ਮੈਂ ਕਰਨਾ, ਮੈਂ ਕਰਨਾ। ਉਹ ਕਿਤੇ ਅਨਫੋਰਚੂਨੇਟਲੀ ਜਿਹੜੀ ਹੈਗੀ ਆ ਗੁਰਸੇਵਕ ਦੇ ਉਹ ਗੋਲੀ ਸਰੋਵਰ ਵੱਲੋਂ ਵੱਜਦੀ ਹੈਗੀ ਹੈ, ਤੋ ਔਨ the spot ਉਹਦੀ ਡੈਥ ਹੋ ਜਾਂਦੀ ਹੈਗੀ ਹੈ। ਤੋ ਪੇਰੈਂਟਸ ਵਗੈਰਾ ਉਹਦੇ ਆਏ ਹੈਗੇ, ਉਦੋਂ ਅਸੀਂ FIR ਦਿੱਤੀ ਹੈਗੀ ਹੈ ਤੇ ਜਿਹੜਾ ਸਰੋਵਰ ਸਿੰਘ ਹੈ, ਉਹਨੂੰ ਅਸੀਂ ਉਹਦੀ ਅਰੈਸਟ ਪਾਈ ਹੈਗੀ ਹੈ। ਤੋ ਲੀਗਲ ਪ੍ਰੋਸੈਸ ਦੇ ਨਾਲ ਜਿਹੜੀ ਵੀ ਅੱਗੇ ਕਾਰਵਾਈ ਹੈਗੀ, ਉਹ ਅਸੀਂ ਕਰਦੇ ਹਾਂ।